ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਲ YouTube family ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ ਹੋਵੋਗੇ? ਅਸੀਂ ਸਾਰੇ ਠੀਕ ਠਾਕ ਆ। ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਤੁਹਾਡੇ ਨਾਲ ਵੀਡੀਓ ਸ਼ੁਰੂ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਤੇ ਆਪਾਂ ਬਾਹਰ ਬੈਠੇ ਸੀ। ਅੱਜ ਮੈਂ ਸੋਚਿਆ, ਮੈਂ ਕਿਹਾ ਚੱਲ ਬਾਹਰੇ ਬੈਠੇ ਆਂਗੇ, ਹੁਣ ਆਪਾਂ ਨੂੰ ਇੱਥੇ ਕਿਹੜਾ ਨੀਂਦ ਆਊਗੀ, ਅੱਗੇ ਤਾਂ ਆਪਾਂ ਸੌਂ ਜਾਂਦੇ ਆਂਗੇ। ਆਪਾਂ ਸੋਚਿਆ, ਮੈਂ ਕਿਹਾ ਚੱਲ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ, ਆਪਾਂ ਵੀਡੀਓ ਬਣਾ ਲੈਂਦੇ ਆਂਗੇ। ਤੇ ਅੱਜ ਬਹੁਤ ਜ਼ਿਆਦਾ ਗਰਮੀ ਆ ਜੀ, ਤੇ ਉੱਧਰੋਂ ਬਿਜਲੀ ਵਾਲਿਆਂ ਨੇ ਵੀ ਕੱਟ ਲਾਤਾ ਬਿਜਲੀ ਦਾ। ਤੇ ਅੱਜ ਸਵੇਰੇ ਹੀ ਅਨਾਉਂਸਮੈਂਟ ਹੋ ਗਈ ਸੀ, ਕਹਿੰਦੇ ਵੀ ਅੱਜ ਜਿਹੜੀ ਬਿਜਲੀ ਹੈਗੀ ਸਵੇਰੇ ਕੱਟੀ ਜਾਊਗੀ 9 ਵਜੇ ਤੇ ਸ਼ਾਮ ਨੂੰ 5, 5:30 ਵਜੇ ਵਾਂਗੂ ਜਿਹੜੀ ਲਾਈਟ ਆ ਗਈ ਆਊਗੀ। ਤੇ ਅੱਜ ਤਾਂ ਆਪ ਨੂੰ ਦੁਬਾਰੇ ਵਾਲਾ ਜਿਹੜਾ ਲਾਈਫ ਆ ਗਈ ਨਾ, ਜਿਵੇਂ ਪਹਿਲਾਂ ਵਾਲੀ ਲਾਈਫ ਸੀ, ਆਪਾਂ ਉਹਦੇ ਵਿੱਚ ਸ਼ਾਮਲ ਹੋ ਗਏ। ਤੇ ਗੁਰਸ਼ਾਨ ਦੇ ਡੈਡੀ ਉਹਦਾ ਵੈਸੇ ਆਪਣੇ ਇਨਵਰਟਰਸ ਵੀ ਹੈਗਾ ਗਾ, ਇਨਵਰਟਰ ਤੇ ਆਪਣੇ ਮੱਝਾਂ ਵਾਲਾ ਪੱਖਾ ਚੱਲਿਆ। ਅੱਗੇ ਤਾਂ ਦੋ ਪੱਖੇ ਨੇ, ਇਹ ਮੱਝਾਂ ਵਾਲੇ ਆਪਣੇ ਇਨਵਰਟਰ 'ਤੇ ਹੀ ਚੱਲਦੇ ਨੇ। ਜਦੋਂ ਮੰਨ ਲਾ ਲਾਈਟ ਚਲੀ ਜਾਵੇ ਤਾਂ ਇੱਧਰ ਇਨਵਰਟਰ ਦੀ ਲਾਈਟ ਰਹਿੰਦੀ ਰਹਿੰਦੀ ਹੈਗੀ। ਤੇ ਇਹ ਮੱਝਾਂ ਵਾਲੇ ਪੱਖੇ ਨੇ, ਇਹ ਚੱਲੀ ਜਾਂਦੇ ਨੇ ਦੋ ਆਪਣੇ। ਜੇ ਜੀ ਬੰਦ ਕਰ ਦਿੰਦੇ ਆ ਫਿਰ ਬਹਿੰਦੀਆਂ ਨਹੀਂ ਹੈਗੀਆਂ। ਤੇ ਫਿਰ ਮੈਂ ਸੋਚਿਆ, ਮੈਂ ਚੱਲ ਇੱਕ ਪੱਖਾ ਆਪਾਂ ਬੰਦ ਕਰ ਦਿੰਦੇ ਹਾਂ, ਇੱਕ ਚਲਾ ਦਿੰਦੇ ਹਾਂ। ਇੱਕਦਮ ਤਾਂ ਮੈਂ ਮੱਝਾਂ ਦਾ ਜਿਹੜੇ ਪਰਾਂ ਜਿਹੇ ਵਾਲੇ ਮੈਂ ਪੱਖਾ ਬੰਦ ਕਰਤਾ, ਪਰਲੀਆਂ ਦਾ ਚੱਲੀ ਜਾਂਦਾ ਗਾ। ਤੇ ਇੱਕ ਉੱਧਰ ਆਪਣੇ ਅੰਦਰ ਚੱਲੀ ਜਾਂਦਾ। ਗੁਰਸ਼ਾਨ ਦੇ ਡੈਡੀ ਉੱਥੇ ਸੁੱਤੇ ਪਏ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਤਾਂ ਵੀਡੀਓ ਬਣਾਉਂਗੀ, ਕੋਲੇ ਬੈਠੀ ਫੋਨ ਦੇਖੀ ਜਾਊਂਗੀ, ਬੋਲੀ ਜਾਊਂਗੀ, ਫਿਰ ਡਿਸਟਰਬੈਂਸ ਹੋਊਗੀ, ਤੇ ਚਲੋ ਸੌਂ ਜਾਣਗੇ। ਤੇ ਬੀਬੀ ਨੂੰ ਆਖਿਆ, ਮੈਂ ਤੂੰ ਇੱਥੇ ਪੱਖੇ ਥੱਲੇ, ਤੂੰ ਵੀ ਇੱਥੇ ਹੀ ਪੈ ਜਾ। ਤੇ ਮੈਂ ਬੈਠੀ ਸੀ ਬਾਹਰੇ ਜੀ। ਵੈਸੇ ਹਵਾ ਵਧੀਆ ਚੱਲੀ ਜਾਂਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈਗੀ। ਉਹ ਵੈਸੇ ਗਰਮੀ ਹੈਗੀ ਆਗੀ, ਜਿਵੇਂ ਕਿ ਉਹ ਨੀ ਗੁੰਮ ਜੇ ਗੁੰਮਾਹਟ ਜਿਹੀ ਵਾਲੀ ਗਰਮੀ, ਇੱਦਾਂ ਦੀ ਗਰਮੀ ਜਿਹੀ ਹੈਗੀ, ਪਸੀਨਾ ਜਿਹਾ ਆਈ ਜਾਂਦਾ। ਕੱਲ੍ਹ ਕੁ ਦੀ ਬਹੁਤ ਜ਼ਿਆਦਾ ਗਰਮੀ ਜਿਹੜੀ ਪੈਣੀ ਸ਼ੁਰੂ ਹੋ ਗਈ। ਤੇ ਪਤਾ ਨਹੀਂ ਜੀ ਹੁਣ ਮੌਸਮ ਇੱਕੋ ਲਖਤ ਹੀ ਚੇਂਜ ਹੋ ਗਿਆ। ਪਹਿਲਾਂ ਤਾਂ ਰੱਬ ਮੀਂਹ ਪਾਈ ਗਿਆ 3-4 ਦਿਨ ਹੈ ਨਾ, ਆਪਣੇ ਵਧੀਆ ਮੀਂਹ ਮੂੰਹ ਵਧੀਆ ਪਈ ਗਏ ਨੇ। ਤੇ ਹੁਣ 3-4 ਦਿਨਾਂ ਦਾ ਜਿਹੜਾ ਮੌਸਮ ਆ ਬਹੁਤ ਜ਼ਿਆਦਾ ਚੇਂਜ ਹੋ ਗਿਆ, ਗਰਮੀ ਪੈਣ ਲੱਗ ਗਈ। ਐਤਕੀਂ ਤਾਂ ਐਂ ਲੱਗਦਾ ਸੀ ਵੀ ਰੱਬ ਲੂਹਾਂ ਪਾਉਂਦਾ ਹੀ ਨਹੀਂ ਹੈਗਾ, ਵੀ ਗਰਮ ਹਵਾ ਚੱਲਦੀ ਨਹੀਂ, ਵੀ ਮੀਂਹ ਹੀ ਪਾਈ ਜਾਊਗਾ। ਤੇ ਉਹੀ ਗੱਲ ਆ ਜੀ, ਜਿੰਨਾ ਚਿਰ ਹਰਾ ਚਾਰਾ ਆਪਣਾ ਖਰਾਬ ਨਹੀਂ ਹੋਇਆ ਨਾ ਵੀ, ਉਨਾ ਚਿਰ ਰੱਬ ਵੀ ਟਿਕਿਆ ਨਹੀਂ ਹੈਗਾ। ਪਹਿਲਾਂ ਬੀਜਣ ਲੱਗੇ ਤੇ ਉਹਦੇ ਚੜ੍ਹ ਕੇ ਆ ਗਿਆ। ਫਿਰ ਇੱਕ ਦਿਨ ਮਸ਼ੀਨ ਕੱਢੀ ਤੇ ਬਾਹਰੇ ਖੜ੍ਹੀ ਰਹੀ, ਉਹਦੇ ਰੱਬ ਚੜ੍ਹ ਕੇ ਆ ਗਿਆ। 2-3 ਦਿਨ ਆਪਾਂ ਟਲ ਗਏ ਵੀ ਚੱਲ ਹੁਣ ਇਹਨੂੰ ਪਾ ਹੀ ਲੈਣ ਦੇ ਮੀਂਹ। ਤੇ ਫਿਰ ਤੀਜੇ ਦਿਨ ਚੱਲ ਮੌਸਮ ਸਾਫ਼ ਹੋ ਗਿਆ, ਆਪਾਂ ਬੀਜ ਤੇ ਹਰਾ ਚਾਰਾ, ਤੇ ਨਾਲ ਤਾਂ ਮੱਕੀ ਬੀਜੀ ਸੀ, ਨਾਲੇ ਆਪਾਂ ਚਰੀ ਬੀਜੀ ਸੀ। ਇਸ ਤੋਂ ਬਾਅਦ ਬੀਜਿਆ, ਦੂਜੇ ਦਿਨ ਸ਼ਾਮ ਨੂੰ ਹੀ ਮੀਂਹ ਆ ਗਿਆ। ਜੇ ਤਾਂ ਉਹ 2-3 ਦਿਨ ਠਹਿਰ ਕੇ ਮੀਂਹ ਆਉਂਦਾ, ਫਿਰ ਤਾਂ ਗਿੱਲ ਗਿੱਲ 'ਚ ਆਪਣਾ ਜਿਹੜਾ ਕੱਖ ਸਾਰੇ ਨਿਕਲ ਆਉਂਦੇ ਬਾਹਰ। ਤੇ ਉਹੀ ਗੱਲ ਹੈ ਜੀ, ਦੂਜੇ ਦਿਨ ਮੀਂਹ ਪਾ ਗਿਆ, ਇੰਨਾ ਜ਼ਿਆਦਾ ਜ਼ਿਆਦਾ ਤੇਜ਼ ਮੀਂਹ ਆਇਆ ਤੇ ਨਾਲ ਹਵਾ ਆਈ, ਤੇ ਉਹ ਸਾਰੇ ਜਿਹੜੇ ਕੱਖ ਨੇ ਜਿੰਨੇ ਵੀ ਬੀਜਿਆ ਹੋਇਆ ਸੀ ਹਰਾ ਚਾਰਾ, ਸਾਰਾ ਧਰਤੀ ਨੂੰ ਘੁੱਟ ਕੇ ਐਂ ਜਮਾਂ ਕਰੰਡ ਕਰ ਗਿਆ। ਤੇ ਉਹ ਫਿਰ ਬਹੁਤ ਮੁਸ਼ਕਲ ਦੇ ਜੇ ਨਾਲ ਜੇ ਬਿਰਲੀ ਸਿਰਲਾ ਜਿਹਾ ਹਰੀ ਹੋਈ ਹੈਗੀ ਆਪਣੀ ਚਰੀ ਤਾਂ ਖੈਰ ਵਧੀਆ ਹਰੀ ਹੋ ਗਈ, ਛੇਤੀ ਨਿਕਲ ਆਉਂਦੀ ਆ, ਮੱਕੀ ਘੱਟ ਹਰੀ ਹੋਈ ਹੈਗੀ।
ਤੇ ਉਹ ਫਿਰ ਮੈਂ ਸੋਚਿਆ, ਮੈਂ ਗੁਰਸ਼ਰਨ ਨੂੰ ਕਿਹਾ ਵੀ ਇਹ ਖਬਰਾਂ ਨਿਕਲਿਆ ਆਵੇ ਵੀ ਧਰਤੀ ਬਾਹਲੀ ਕਾਲੀ, ਤੁਸੀਂ ਪਾਣੀ ਲਾ ਦਿਓ। ਉਹਨਾਂ ਨੇ ਪਾਣੀ ਲਾ ਤਾ, ਉਹ ਪਾਣੀ ਦੇ ਨਾਲ ਘੁੱਟ ਕੇ ਜੇ ਖੜ੍ਹ ਗਈ। ਐਤਕੀਂ ਤਾਂ ਐਂ ਲੱਗਦਾ ਵੀ ਹਰੇ ਚਾਰੇ ਦੀ ਸੌਟ ਹੀ ਰਹੂਗਾ ਆਪਣੇ ਤਾਂ। ਤੇ ਇੱਕ ਗੱਲ ਆ, ਪਹਿਲਾਂ ਸੋਹਲ ਹੋ ਗਏ, ਚਾਰ 'ਤੇ ਲੱਗਿਆ ਪਿਆ ਸੀ ਸਰੀਰ, ਤੇ ਹੁਣ ਚਾਰ ਚੂਰ ਤੋਂ ਕਰਕੇ ਸੰਨੀਆਂ 'ਤੇ ਆ ਗਏ। ਹੁਣ ਤਾਂ ਸਾਰਾ ਦਿਨ ਬਸ ਇਹੀ ਕੰਮ ਨਹੀਂ ਮੁੱਕਦਾ ਹੈਗਾ, ਸੰਨੀ ਲਾ ਲਓ ਜੀ, ਦਾਣਾ ਭਿਉਂ ਦਿਓ, ਤੇ ਸਵੇਰ ਦਾ ਟਾਈਮ ਹੋ ਜਾਂਦਾ, ਸ਼ਾਮ ਦਾ ਕਰਕੇ ਪੈਂਦੇ ਹਾਂ ਸਵੇਰ ਦਾ ਟਾਈਮ, ਬਸ ਆਹੀ ਨਹੀਂ ਲੋਟ ਆਉਂਦਾ ਹੈਗਾ ਹੁਣ ਤਾਂ ਸਾਰਾ ਦਿਨ। ਤੇ ਉਹੀ ਗੱਲ ਆ ਜੀ, ਹੁਣ ਮੌਸਮ ਇੱਕੋ ਲਖਤੀ ਚੇਂਜ ਹੋ ਗਿਆ। ਪਹਿਲਾਂ ਜ਼ਿਆਦਾ ਮੀਂਹ ਪਾਈ ਗਏ, ਜਿੰਨਾ ਚਿਰ ਹਰਾ ਚਾਰਾ ਆਪਣਾ ਖਰਾਬ ਨਹੀਂ ਕਰਿਆ ਹੈਗਾ ਰੱਬ ਨੇ। ਹੁਣ ਉਹੀ ਗੱਲ ਆ, ਹੁਣ ਕਣੀਆਂ ਵੀ ਨਹੀਂ ਸਿੱਟਦਾ। ਤੇ ਹੁਣ ਥੋੜ੍ਹਾ ਘਣਾ ਮੀਂਹ ਪਾ ਦਿੰਦਾ ਤਾਂ ਮੌਸਮ ਸੈੱਟ ਹੋ ਜਾਂਦਾ ਤੇ ਜਿਹੜੀਆਂ ਸਬਜ਼ੀਆਂ ਭਾਜੀਆਂ ਨੇ ਜਾਂ ਹਰਾ ਚਾਰਾ ਵਧੀਆ ਹੋ ਜਾਂਦਾ। ਤੇ ਬਸ ਜੀ, ਉਹੀ ਗੱਲ ਆ, ਰੱਬ ਵੀ ਵੈਰੀ ਆ, ਹੈ ਨਾ। ਕਹਿੰਦੇ ਹੁੰਦੇ ਨੇ ਮਾੜੇ ਦਾ ਤਾਂ ਰੱਬ ਵੀ ਸਾਥ ਨਹੀਂ ਦਿੰਦਾ ਹੈਗਾ, ਉਹੀ ਗੱਲ ਆ। ਤੇ ਐਤਕੀਂ ਤਾਂ ਲੱਗਦਾ ਵੀ ਮਹੀਨਾ 20 ਦਿਨ ਕੱਖਾਂ ਦੀ ਸੌਟ ਹੀ ਰਹੂਗੀ, ਚੱਲ ਹੁੰਦੇ ਨਹੀਂ ਲੱਗਦੇ ਹੈਗੇ। ਪਹਿਲੇ ਇੱਕ ਕਿਆਰਾ ਜਿਹਾ ਆਪਾਂ ਬਾਜਰੇ ਦਾ ਬੀਜਤਾ ਸੀ, ਵੈਸੇ ਉਹ ਤਾਂ ਹੋ ਗਿਆ ਹਰਾ, ਬਿਰਲਾ ਬਿਰਲਾ ਜਿਹਾ ਹੋ ਗਿਆ। ਚਲੋ ਉਹ ਤਾਂ ਐਂ ਜਿੰਨੇ ਵੀ ਟਾਂਡੇ ਜਿਹੇ ਹਰੇ ਹੋ ਗਏ, ਜਦੋਂ ਸਾਉਣ ਭਾਦੋਂ ਜਿਹੇ 'ਚ ਆਪਾਂ ਉਹਨਾਂ ਵਿੱਚੋਂ ਜਿਹੜੇ ਪੱਕ ਜਿਹੇ ਜਾਂਦੇ ਨੇ ਟਾਂਡੇ, ਉਹਨੂੰ ਟੇਢੇ ਜਿਹੇ ਕਰਕੇ ਉੱਤੇ ਮਿੱਟੀ ਪਾ ਦਾਂਗੇ, ਉਹ ਤਾਂ ਚਲ ਹੋਰ ਤਣੇ ਲਾ ਜੂਗਾ, ਸੰਘਣਾ ਹੋ ਜੂਗਾ। ਉਹ ਆਪਾਂ ਐਂ ਲਾ ਲਿਆ ਜੀ, ਪਹਿਲਾਂ ਵੀ ਆਪਣੇ ਬਾਜਰੇ ਦੇ ਦੋ ਕਿਆਰੇ ਲਾਏ ਹੋਏ ਸੀ ਤੇ ਵਧੀਆ, ਜਦੋਂ ਆਪਣੇ ਕੱਖਾਂ ਦੀ ਸੌਟ ਨਹੀਂ ਆਉਂਦੀ ਹੈਗੀ ਬਾਜਰੇ ਦੇ ਨਾਲ, ਜਦੋਂ ਬਾਜਰਾ ਲਾਇਆ ਹੁੰਦਾ ਹੈਗਾ ਬੁੱਝੜਾਂ ਜਿਹੇ ਵਾਲਾ। ਤੇ ਇਸ ਵਾਰ ਆਪਾਂ ਨਾ ਜਦੋਂ ਅਚਾਰ ਪਾਇਆ ਸੀ, ਇਸ ਵਾਰ ਆਪਾਂ ਪੱਟ ਤਾ, ਤਾਂ ਕਰਕੇ ਫਿਰ ਉਹ ਹੋ ਗਿਆ। ਤੇ ਐਤਕੀਂ ਤਾਂ ਕੇਰਾਂ ਬਾਹਲੀ ਸੌਟ ਜਿਹੀ ਆਊ ਕੱਖਾਂ ਦੀ। ਚੱਲ ਫਿਰ ਇਸ ਤੋਂ ਬਾਅਦ ਨਾ ਆਪਾਂ ਨੂੰ ਰੂਟੀਨ ਜਿਹਾ ਬਣ ਜੂ। ਫਿਰ ਨਾਲ ਹੁੰਦੇ ਚਲੋ ਸਰਦੀਆਂ ਵਾਲੇ ਕੱਖ ਬੀਜੇ ਜਾਂਦੇ ਨੇ, ਉਹਦੇ ਵਿੱਚ ਗਰਮੀਆਂ ਵਾਲੇ ਕੱਖ ਬੀਜੇ ਜਾਂਦੇ ਨੇ। ਹੁਣ ਕਣਕ ਕਰਕੇ ਲੇਟ ਹੋ ਗਿਆ, ਰਹਿੰਦਾ ਖੂੰਹਦਾ 15-20 ਦਿਨ ਰੱਬ ਨੇ ਲੇਟ ਕਰਤਾ। ਪਹਿਲਾਂ ਬੱਤ ਥਾਂ ਸੁੱਕਣ ਤਾਂ ਨਹੀਂ ਆਇਆ, ਸੁੱਕਣ 'ਚ ਨਹੀਂ ਆਇਆ, ਜਦੋਂ ਹਰਾ ਚਾਰਾ ਬੀਜਿਆ ਉਦੋਂ ਨੂੰ ਫਿਰ ਮੀਂਹ ਚੜ੍ਹ ਕੇ ਆ ਗਿਆ ਤੇ ਬਹੁਤ ਬੁਰਾ ਹਾਲ ਹੋ ਗਿਆ ਜੀ। ਤਾਂ ਦੇਖੀ ਜਾਂਦਾ ਹੈ ਨਾ, ਹੋਰ ਕੀ, ਦੋ ਚਾਰ ਗੱਟੇ ਦਾਣੇ ਦੇ ਹੋਰ ਵੱਧ ਲੱਗ ਜਾਣਗੇ, ਇੰਨਾ ਹੀ ਆ। ਤੇ ਆਪਾਂ ਦੋ ਢੋਲ ਭਰ ਲਏ ਸੀ ਕਣਕ ਦੇ, ਬਾਕੀ 13 ਗੱਟਿਆਂ ਵਾਂਗੂ ਉੱਪਰ ਰੱਖੇ ਸੀ। ਲੱਗਦਾ ਵੀ ਇੱਥੇ ਤਾਂ 2 ਕੁ ਮਹੀਨਿਆਂ 'ਚ ਹੀ ਨਿਬੇੜ ਦੇਣਗੀਆਂ। ਉਹੀ ਗੱਲ ਆ, ਬਹੁਤ ਖਰਚਾ ਜੀ ਪਸ਼ੂਆਂ ਦਾ, ਹੈ ਨਾ। ਕਹਿੰਦੇ ਹੁੰਦੇ ਨੇ ਦੁੱਧ ਦੀ ਢੋਲੀ ਦੇਖਣੀ ਸੌਖੀ ਆ, ਅਗਲਾ ਕਹਿੰਦਾ ਐਡੀ ਵੱਡੀ ਢੋਲੀ ਐਂ ਪਾਉਣ ਜਾਂਦੇ ਨੇ, ਐਂ ਪਾਉਣ ਜਾਂਦੇ ਨੇ। ਉਹ ਗੱਲ ਕਹਿਣੀ ਸੌਖੀ ਹੈਗੀ, ਖਰਚਾ ਬਹੁਤ ਔਖਾ ਹੈਗਾ, ਪਸ਼ੂਆਂ ਨੂੰ ਘਰ ਖਵਾਉਣਾ ਬਹੁਤ ਔਖਾ ਹੈਗਾ। ਤੇ 10,000 ਦੀ, 15 ਦੀ ਫੀਡ ਉੱਧਰੋਂ ਬਣਵਾ ਕੇ ਲਿਆਉਂਦੇ ਆ, ਮਹੀਨਾ 20 ਦਿਨ ਉਹ ਨਾਲ ਨਹੀਂ ਚੱਲਦੀ, ਨਾਲੇ ਦਾਣਾ ਹੈ ਨਾ, ਤੇ ਨਾਲ ਲੇਟੀ, ਬਹੁਤ ਕੁਛ ਕਰਨਾ ਪੈਂਦਾ ਗਾ, ਹੈ ਨਾ, ਪਸ਼ੂ ਰੱਖਣੇ ਕਰਕੇ ਵੀ। ਤੇ ਚਲੋ ਠੀਕ ਜੀ, ਮੈਂ ਸੋਚਿਆ ਮੈਂ ਚੱਲ ਆਪਾਂ ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕਰ ਲੈਂਦੇ ਹਾਂ ਨਾ, ਵਿਹਲੇ ਬੈਠੇ ਆਂਗੇ, ਬਾਹਰੇ ਟਾਈਮ ਲੰਘ ਜੂਗਾ। ਕੋਈ ਗੱਲ, ਵਿਹਲੇ ਬੈਠਿਆਂ ਦਾ ਤਾਂ ਟਾਈਮ ਵੀ ਨਹੀਂ ਲੰਘਦਾ ਹੈਗਾ। ਤੇ ਬਾਕੀ ਜੀ ਗਰਮੀ ਬਹੁਤ ਜ਼ਿਆਦਾ ਹੈਗੀ, ਅੰਤ ਤੋਂ ਵੱਧ ਗਰਮੀ ਪੈ ਰਹੀ ਹੈ। ਪਲੀਜ਼ ਤੁਸੀਂ ਵੀ ਆਪਦਾ ਖਿਆਲ ਰੱਖੋ ਤੇ ਗਰਮੀ 'ਚ ਧੁੱਪੇ ਧਾਪੇ ਨਿਕਲਣ ਤੋਂ ਥੋੜ੍ਹਾ ਜਿਹਾ ਸੰਕੋਚ ਕਰਿਆ ਕਰੋ। ਵੈਸੇ ਆਪਾਂ ਤੋਂ ਨਹੀਂ ਟਿਕਿਆ ਜਾਂਦਾ ਹੈਗਾ, ਹੈ ਨਾ। ਤੇ ਹੁਣ ਤਾਂ ਜੇਠ ਦਾ ਮਹੀਨਾ ਤਾਂ ਪਾਊਗਾ ਰੱਬ ਗਰਮੀ। ਤੇ ਬਾਕੀ ਜੀ ਹੈ ਨਾ, ਪੰਛੀਆਂ ਵਗੈਰਾ ਨੂੰ ਪਾਣੀ ਪੂਣੀ ਤੁਸੀਂ ਆਪਦੇ ਪਾ ਕੇ ਜ਼ਰੂਰ ਰੱਖਿਆ ਕਰੋ। ਕੋਠੇ ਕਾਠਿਆਂ 'ਤੇ ਪਾਣੀ ਨਾ ਭਾਂਡੇ ਦੇ ਵਿੱਚ ਛੋਟੇ ਛੋਟਿਆਂ 'ਚ ਪਾ ਕੇ ਰੱਖ ਦਿਆ ਕਰੋ, ਤਾਂ ਕਿ ਵਿਚਾਰੇ ਉਹਨਾਂ ਨੂੰ ਪਾਣੀ ਪੂਣੀ ਮਿਲ ਸਕੇ। ਗਰਮੀ ਜ਼ਿਆਦਾ ਗੀ ਜੀ ਨਾ, ਇਹੀ ਦਾਨ ਪੁੰਨ ਆ ਜਿਹੜਾ ਆਪਣਾ, ਬਸ ਇਹੀ ਸਹਾਈ ਹੋਊਗਾ।
ਤੇ ਇਹ ਸੀ ਗੱਲਾਂ ਬਾਤਾਂ ਜੀ ਆਪਣੀਆਂ, ਜਿਹੜੀਆਂ ਆਪਾਂ ਤੁਹਾਡੇ ਨਾਲ ਕੀਤੀਆਂ ਨੇ। ਤੇ ਉਹੀ ਗੱਲ, ਅੱਜ ਗੁਰਸ਼ਰਨ ਦੇ ਡੈਡੀ, ਕੱਲ੍ਹ ਆਪਣੇ ਦਾਣਾ ਖਤਮ ਹੋ ਗਿਆ। ਅੱਜ ਇੰਨਾ ਸ਼ੁਕਰ ਉਹ ਦਾਣਾ ਕਰਵਾ ਲਏ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਕੱਲ੍ਹ ਧਰ ਆਓ। ਕੱਲ੍ਹ ਉਹ ਕਣਕ ਤੇ ਲੈ ਗਏ ਸੀ ਤੇ ਨਾਲੇ ਆਪਾਂ ਘਾਣੀ ਕਢਾਈ ਆ, ਘਾਣੀ ਖਤਮ ਹੋਈ ਪਈ ਸੀ। ਕੱਲ੍ਹ ਉਹ ਧਰ ਕੇ ਲੈ ਗਏ ਸੀ, ਅੱਜ ਸਵੇਰੇ 9 ਕੁ ਵਜੇ ਉਹ ਚੱਕ ਲਿਆਏ। ਇੰਨਾ ਸ਼ੁਕਰ ਜਦੋਂ 9 ਵਜੇ ਉਹ ਗਏ, ਉਦੋਂ ਨੂੰ ਮੀਂਹ ਆ ਗਿਆ, ਉਦੋਂ ਨੂੰ ਲਾਈਟ ਹੈਗੀ ਸੀ। ਇਸ ਤੋਂ ਬਾਅਦ ਉਹ ਫਿਰ ਪਤਾ ਲੱਗਿਆ, ਕਹਿੰਦੇ ਲਾਈਟ ਅੱਜ ਤਾਂ ਚਲੀ ਜਾਊਗੀ। ਵੈਸੇ ਆਪਾਂ ਨੂੰ ਅਨਾਉਂਸਮੈਂਟ ਨਹੀਂ ਸੁਣੀ ਹੈਗੀ ਇੱਥੇ, ਧਿਆਨ ਹੀ ਨਹੀਂ ਦਿੱਤਾ ਹੈਗਾ। ਤੇ ਫਿਰ ਜਦ ਛੇਤੀ ਛੇਤੀ ਟੈਂਕੀਆਂ ਭਰੀਆਂ ਪਾਣੀ ਵਾਲੀਆਂ, ਕੱਪੜੇ ਧੋਣ ਲੱਗੀ ਸੀ, ਮਸ਼ੀਨ 'ਚ ਪਾਣੀ ਪਾਇਆ, ਉਦੋਂ ਨੂੰ ਲਾਈਟ ਚਲੀ ਗਈ। ਪਹਿਲਾਂ ਜੀ ਫਿਰ ਇਕੱਲਿਆਂ ਤੋਂ ਨਹੀਂ ਲੋਟ ਆਉਂਦਾ ਨਾ, ਸੰਨੀਆਂ ਸੁੰਨੀਆਂ ਹੋ ਜਾਂਦੀਆਂ ਨੇ, ਗੁਰਸ਼ਰਨ ਨੂੰ ਸਕੂਲ ਤੋਰਨ ਦਾ ਟਾਈਮ ਹੋ ਜਾਂਦਾ, ਇੱਕ ਆਪਣਾ ਵਿਹੜਾ ਕੱਚਾ ਗਾ, ਮਿੱਟੀ ਘੱਟਾ ਨਹੀਂ ਲੋਟ ਆਉਂਦਾ, ਬਾਹਲਾ ਔਖਾ ਹੋ ਜਾਂਦਾ ਆਹ ਗਰਮੀ 'ਚ। ਜੋ ਮੀਂਹ ਜਿਹਾ ਪੈ ਜਾਂਦਾ, ਮੀਂਹ ਜਿਹੇ ਨਾਲ ਖਾਰ ਜਿਹੀ ਨਾਲ ਨਾ ਰੇਤਾ ਬਹੁਤ ਉੱਠਣ ਲੱਗ ਜਾਂਦਾ। ਸਵੇਰੇ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ ਹੈਗੇ ਤੇ ਬਹੁਤ ਔਖੇ ਨਿਬੇੜੇ ਜਾਂਦੇ ਨੇ। ਇੱਕ ਵਿਹੜੇ 'ਚ ਚੜ੍ਹਦੀ ਚੜ੍ਹਦੀ ਧੁੱਪ ਆ ਜਾਂਦੀ ਹੈ, ਹੱਥ ਸੌਂ ਗਿਆ ਮੋਬਾਇਲ ਫੜਿਆ ਹੋਇਆ। ਇੱਕ ਜੀ ਵਿਹੜੇ 'ਚ ਚੜ੍ਹਦੀ ਚੜ੍ਹਦੀ ਧੁੱਪ ਆ ਜਾਂਦੀ ਹੈ ਆਪਣੇ, ਧੁੱਪ ਦੇ ਨਾਲ ਨਾ ਗਰਮੀ ਜਿਹੀ ਆਈ ਜਾਂਦੀ ਆ, ਬਸ ਮਸਾਂ ਕੰਮ ਨਿਬੇੜਦੇ ਆ ਸਵੇਰ ਵਾਲੇ ਤਾਂ। ਸ਼ਾਮ ਨੂੰ ਤਾਂ ਛਾਂ ਆ ਜੂਗੀ, ਜਿਉਂ ਜਿਉਂ ਸੂਰਜ ਢਲੀ ਜਾਊਗਾ, ਜਿਉਂ ਜਿਉਂ ਆਪਣੇ ਵਿਹੜੇ 'ਚ ਛਾਵਾਂ ਆਈ ਜਾਊਗਾ। ਤੇ ਫਿਰ ਉਹ ਘਾਣੀ ਘੂਣੀ ਕਢਾ ਲਿਆਏ ਤੇ ਆਪਾਂ ਘਾਣੀ ਕਢਾ ਲਿਆ, ਬਹੁਤ ਵਧੀਆ ਤੇਲ ਨਿਕਲਿਆ ਗਾ ਘਾਣੀ 'ਚੋਂ ਆਪਣੇ ਜੋ। ਪੁਰਾਣੀ ਸਰ੍ਹੋਂ ਦਾ ਫਾਇਦਾ ਬਹੁਤ ਆ ਜੀ। ਤੇ ਉਹ ਇਸ ਸਾਲ ਤਾਂ ਆਪਣੇ ਸਰ੍ਹੋਂ ਨਹੀਂ ਹੋਈ, ਪੁਰਾਣੀਆਂ ਪਈਆਂ ਨੇ ਆਪਣੇ ਕੋਲ, ਦੋ ਢਾਈ ਬੋਰੀਆਂ ਪਈਆਂ ਸੀ। ਚੱਲ ਆਪਣਾ ਸਾਲ ਵਧੀਆ ਲੰਘੂਗਾ। ਤੇ 30 ਕਿੱਲੋ ਸਰ੍ਹੋਂ ਦੇ ਵਿੱਚੋਂ ਤੇਲ ਨਿਕਲਿਆ ਆ ਆਪਣੇ 8, 8.5 ਕਿੱਲੋ ਤੇਲ ਹੋਊ। ਮੈਨੂੰ ਲੱਗਦਾ ਬਸ 10 ਕਿੱਲੋ ਵਾਲੀ ਢੋਲੀ 3-4 ਇੰਚ ਆਉਣੀ ਆਗੀ, ਕਿਉਂ ਜੋ 'ਚ 11 ਪੈ ਜਾਂਦਾ ਉਹ 'ਚ, ਢੋਲੀ 'ਚ ਮੂੰਹ ਤੱਕ ਭਰੀ ਜਦੋਂ ਉਹਦੇ 11 ਲੀਟਰ ਵਾਂਗੂ ਦੁੱਧ ਪੈ ਜਾਂਦਾ ਗਾ। ਪੈ ਹੋਊਗਾ ਜੀ ਉਹ 'ਚ 9, 9.5, 9, 9.5 ਲਾ ਲਓ, ਆ 8.5, ਇੰਨਾ ਤੇਲ ਹੋਊਗਾ ਲਾਜ਼ਮੀ। ਵਧੀਆ ਨਿਕਲਿਆ। ਗੁਰਸ਼ਰਨ ਡੈਡੀ ਕਹਿੰਦੀ, ਮੈਂ ਆਖਿਆ ਵੀ ਆਹ ਮੇਰੀ ਢੋਲੀ 'ਚ ਭਰ ਕੇ ਤੋਰ ਦਿਓ ਅੱਜ। ਉਹਨਾਂ ਨਹੀਂ, ਲੈ ਕੇ ਨਹੀਂ ਜਾਂਦਾ ਮੈਂ, ਓਨਾ ਚਿਰ ਇੱਥੇ ਹੀ ਪਈ ਆ ਘਾਣੀ ਤੁਹਾਡੇ ਕੋਲੇ। ਤੇ ਉਹੀ ਗੱਲ, ਉਹਨਾਂ ਨੇ ਵਧੀਆ ਤੇਲ ਕੱਢਤਾ ਆਪਣਾ, ਚੱਲ 3-4 ਮਹੀਨੇ ਲੰਘ ਜਾਣਗੇ ਵਧੀਆ ਉਹਦੇ ਨਾਲ। ਚਲੋ ਠੀਕ ਆ ਜੀ, ਆਪਾਂ ਇਸ ਤੋਂ ਬਾਅਦ ਮਿਲਾਂਗੇ ਹੁਣ ਤੁਹਾਨੂੰ ਫੇਰ ਗੁਰਸ਼ਰਨ ਆ ਕੇ, ਇਸ ਤੋਂ ਬਾਅਦ ਗੱਲਬਾਤ ਤੁਹਾਡੇ ਨਾਲ ਕਰਾਂਗੇ। ਚਲੋ ਜੀ ਠੀਕ ਆ, ਓਕੇ ਬਾਏ। ਆਹ ਵਿਹੜੇ 'ਚ ਮੰਮੀ ਨੇ ਸੁੱਕਣੀ ਪਾਤੀ ਸੀ ਜੀ ਖਲ, ਜਿਹੜੀ ਆਪਾਂ ਘਾਣੀ ਕਢਾ ਕੇ ਲਿਆਏ ਆ ਨਾ, ਉਹਦੀ ਕੜੱਤਣ ਜੀ ਘਟ ਜੂਗੀ। ਇਹ ਮੰਮੀ ਨੇ ਸੁੱਕਣੀ ਪਾਤੀ ਤੇ ਉਹ ਆਪਣੇ ਤਾਂ ਪਾਣੀ ਵਾਲਾ ਵੀ ਕੰਮ ਖਰਾਬ ਹੋਇਆ ਪਿਆ। ਪਾਣੀ ਵਾਲਾ ਸਾਰਾ ਪਾਈਪ ਬੰਦ ਹੋ ਗਿਆ, ਪਾਣੀ ਸਾਰਾ ਬਾਹਰ ਡੁੱਲੀ ਜਾਂਦਾ ਗਾ। ਤੇ ਬਸ ਜੀ, ਕੁਛ ਨਹੀਂ, ਬਹੁਤ ਔਖਾ ਹੋ ਜਾਂਦਾ ਕਦੇ ਕਦੇ ਤਾਂ ਨਾ, ਕੰਮ ਵਿਗੜਦੇ ਨੇ, ਬਾਹਲੇ ਵਿਗੜਦੇ ਨੇ। ਦੇਖੋ ਕਿੰਨੀ ਗਰਮੀ ਆ ਅੱਜ, ਧੁੱਪ ਬਹੁਤ ਤੇਜ਼ ਤੇਜ਼ ਧੁੱਪ ਆ ਗਈ। ਇਹ ਸਰ੍ਹੋਂ ਨੂੰ ਆਪਾਂ ਤਾਂ ਸੁੱਕਣੀ ਪਾਤਾ ਤਾਂ ਕਿ ਵੀ ਇਹਦੀ ਕੜੱਤਣ ਜੀ ਉੱਡ ਜੂਗੀ, ਹੈ ਨਾ। ਜੇ ਹੁਣ ਆਪਾਂ ਇਹਨੂੰ ਇੱਦਾਂ ਹੀ ਪਸ਼ੂਆਂ ਨੂੰ ਪਾਉਣੇ ਆ, ਫਿਰ ਪਸ਼ੂ ਖਾਂਦੇ ਨਹੀਂ, ਨੱਕ ਜਿਹਾ ਮਾਰ ਮਾਰ ਖਾਂਦੇ ਨੇ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਜੋ ਆਪਣਾ ਗੁਰਸ਼ਰਨ ਸਕੂਲੋਂ ਆ ਗਿਆ ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ। ਮਿਲਦੇ ਹਾਂ ਜੀ ਆਪਾਂ 2 ਘੰਟਿਆਂ ਤੋਂ ਬਾਅਦ। ਗੁਰਸ਼ਰਨ ਆ ਗਿਆ ਸਕੂਲੋਂ ਆਉਣ ਸਾਰ ਦੀ ਨਾ ਆਪਦੀ ਚੱਕ ਲਈ ਮੈਗੀ।
ਪੰਜ ਪੈਕਟ ਆ ਜੀ।
ਹੈਂ?
ਪੰਜ ਆ ਗਏ।
ਖੜ ਜਾ।
ਦਸਾਂ ਵਾਲੇ ਆ, ਦੇਖੋ, ਦਸਾਂ ਵਾਲੇ ਲੱਗਦੇ ਆ।
ਗਰਮੀ ਬਹੁਤ ਆ ਗੁਰਸ਼ਰਨ ਅੱਜ ਓਏ।
ਪੰਜਾਂ ਵਾਲੇ ਲੱਗਦੇ।
ਪੰਜਾਂ ਵਾਲੇ ਨੇ? ਨਾ, 10 ਰੁਪਏ ਵਾਲੇ ਨੇ।
ਮੈਂ ਕਿਹਾ
ਦੇਖੀ ਛੋਟੇ ਛੋਟੇ ਆਉਣ ਲੱਗ ਗਏ ਹਨਾ। ਮਹਿੰਗਾਈ ਨੇ ਅੱਗ ਲਾਤੀ।
ਰੀਜਨਲ ਮੈਗੀ ਨਹੀਂ ਗੀ।
ਅੱਜ ਖਾਂਦਾ ਵਿਚਾਰਾ ਸਾਲ 6 ਮਹੀਨਿਆਂ ਤੋਂ, ਕਹਿੰਦਾ ਮੈਨੂੰ ਬਣਾ ਕੇ ਨਹੀਂ ਦਿੰਦੇ ਮੰਮੀ, ਤੁਸੀਂ ਲਿਆ ਕੇ ਨਹੀਂ ਦਿੰਦੇ। ਆਪਾਂ ਲਿਆ ਕੇ ਨਹੀਂ ਦਿੰਦੇ ਜਿਹਨੂੰ ਮੈਦੇ ਵਾਲਾ ਨਾ ਹੁੰਦੀ ਆ ਨਾ ਇਹ, ਤਾਂ ਕਰਕੇ ਸਿਹਤ ਖਾਤਰ ਇਹਦਾ ਨੁਕਸਾਨ ਹੀ ਹੈਗਾ। ਅੱਜ ਇਹ ਬਾਹਲੀ ਹਿੰਡ ਪੈ ਗਿਆ, ਫਿਰ ਇਹਦੇ ਡੈਡੀ ਤੋਂ ਮੰਗਵਾਤੀਆਂ ਇਹਨੂੰ ਪੰਜ ਸੀ ਪੈਕਟ ਜੇ।
ਪੰਜ।
ਗੁਰਸ਼ਰਨ, ਫਿਰ ਸਕੂਲੇ ਪੁੱਤ ਗਰਮੀ ਨਹੀਂ ਲੱਗੀ ਤੁਹਾਨੂੰ ਅੱਜ?
ਉਹ ਜਨਰੇਟਰ ਸੀ।
ਕੱਲੇ ਪੱਖੇ ਚੱਲਦੇ ਸੀਗੇ, ਏਸੀ ਵੀ?
ਏਸੀ ਨੇ ਠੰਡਾ ਕਰਤਾ ਤੜਕੇ ਤੜਕੇ ਕਮਰਾ ਨੂੰ।
ਹਾਂ।
ਫਿਰ ਪਤਾ ਹੀ ਨਹੀਂ।
ਅੱਜ ਤਾਂ ਬਿਲਕੁਲ ਲਾਈਟ ਨਹੀਂ ਹੈਗੀ ਹੈ ਨਾ, ਗਰਮੀ ਬਹੁਤ ਆ। ਵੈਸੇ ਹੁਣ ਹਵਾ ਚੱਲੀ ਆ, ਮੈਂ ਆਈ ਪਈ ਆ ਜਦੋਂ ਦੀ।
ਅੱਜ ਠੰਡੀ ਉਹ ਵਾਲੀ ਸੀਗੀ, ਨਜ਼ਾਰਾ ਵਾਲਾ ਹੈ ਸਕੂਲ ਚ।
ਹਾਂ।
ਉੱਤੋਂ ਤਾਂ ਅੱਜ ਵੈਸੇ ਨਜ਼ਾਰਾ ਆਇਆ, ਉੱਤੋਂ ਅੱਜ ਪੇਪਰ ਬਹੁਤ ਵਧੀਆ ਹੋਇਆ।
ਵਧੀਆ ਹੋਇਆ ਪੇਪਰ?
ਸੌਖਾ ਵਾਲੀ ਸੀ।
ਦੋ ਸੀ।
ਹਾਂਜੀ, ਉਹ ਬਾਅਦ ਕਿਹੜੇ ਪਾਏ ਸੀਗੇ ਹਿਸਟਰੀ ਦੇ, ਤੁਸੀਂ ਕਹਿੰਦੇ ਤੈਨੂੰ ਆਉਂਦਾ ਨਹੀਂ। ਉਹਦਾ ਜੀ ਉਹਦਾ ਕੀਤਾ ਸੀਗਾ, ਉਹਦਾ ਤਾਂ ਹਿਸਟਰੀ ਦਾ ਰਹਿ ਗਿਆ ਸੀਗਾ।
ਹੂੰ ਹੂੰ।
ਜਿਹੜੇ ਯਾਦ ਕੀਤੇ ਉਹੀ ਮੈਂ ਪਾਏ।
ਅੱਛਾ। ਪੀਓ ਪਾਣੀ ਵੀ, ਬੀਬੀ ਨੇ ਪਾਣੀ ਲਿਆਦਾ ਗੁਰਸ਼ਰਨ ਨੂੰ। ਲਾਲ ਦੁਪੱਟੇ ਨੇ, ਲਾਲ ਦੁਪੱਟਾ।
ਕੀ ਕਰਾਂ ਮੈਂ, ਇਹ ਲੀਰ ਜੀ
ਜੀ, ਮੈਂ ਤੁਹਾਨੂੰ ਮੈਗੀ ਬਣਾ ਕੇ ਦਿਖਾਊਂ ਮੈਂ ਕਿਵੇਂ ਬਣਾਉਣਾ, ਵੀਡੀਓ ਦੇ ਐਂਡ ਤੱਕ ਬਣੇ ਰਹੋ।
ਵਿਚਾਰਾ ਪਾਣੀ। ਸਕੂਲੇ ਤਾਂ ਹੈਗੀ ਸੀ ਪੁੱਤ ਤੇਰੇ ਕੋਲ ਵਾਟਰ ਬੋਤਲ, ਕਿ ਗਰਮ ਹੋ ਜਾਂਦਾ ਉਹ ਚ?
ਬਾਹਲਾ ਗਰਮ ਹੋ ਜਾਂਦਾ, ਹੁਣ ਖੋ ਕੱਢ ਕੇ।
ਹੋਰ ਮੰਮੀ ਜੇ ਬਾਹਲਾ ਤਪ ਜਾਂਦਾ ਵਿਚਾਰੇ ਦੀ। ਲਿਆ ਕੇ ਦਿੰਨੇ ਪੁੱਤ ਤੈਨੂੰ ਹੋਰ ਵਾਟਰ ਬੋਤਲ ਹੋਰ।
ਕਿਤੇ ਏਸੀ ਚੱਲਦਾ ਉੱਤੇ ਤਾਂ ਸਹੀ ਜਿਹਾ ਰਹਿੰਦਾ ਹੈਗਾ, ਬਾਹਲਾ ਟੱਟਾ ਨਹੀਂ।
ਉਹ ਮੱਝ ਨਾ ਕਿ ਅੱਜ ਡਰ ਗਈ, ਪਤਾ ਨਹੀਂ ਕਾਹਤੇ ਤੋਂ ਡਰ ਗਈ, ਬੈਠੀ ਨਹੀਂ ਸਾਰਾ ਦਿਨ।
ਕਿਹੜੀ?
ਵੱਡੀ ਮੱਝ ਹੁਣ ਬੈਠੀ ਆ। ਉਹ ਉਹਨੇ ਢੋਲੀ ਤੋਂ ਡਰ ਗਈ, ਢੋਲੀ ਟੰਗ ਤੀ ਉਧਰ ਹੀ ਝਾਕੀ ਗਈ ਹੈਗੀ। ਉਹ ਢੋਲੀ ਕਣੀ ਹੋਈ ਝਾਕੀ ਗਈ ਆ। ਅੱਜ ਸਪਰੇਅ ਕੀਤੀ ਸੀ ਮੱਕੀ ਤੇ, ਮੱਕੀ ਤੇ ਸਪਰੇਅ ਕਰਨ ਤੋਂ ਬਾਅਦ ਜੀ ਉਹ ਬਸ ਢੋਲੀ ਟੰਗਤੀ ਇੱਥੇ ਆਪਣੇ ਇੱਧਰ ਟੰਗੀ ਪਈ ਹੁੰਦੀ ਹੈਗੀ ਹੈ ਨਾ। ਤੇ ਆ ਮੱਝ ਆਪਣੀ ਜਮੀ ਨਹੀਂ ਬੈਠੀ ਹੈਗੀ ਅੱਜ, ਹੁਣ ਬੈਠੀ ਉਧਰ ਹੀ ਦੇਖੀ ਆ ਬੋਰੀਆਂ ਕਣੀ ਉਹ ਝਾਕੀ ਜਾਂਦੀ ਆ, ਪਤਾ ਨਹੀਂ ਮੈਨੂੰ ਕੀ ਆ ਜਿਹੜਾ ਦਾਣੇ ਵਾਲੇ ਗੱਟੇ ਕਰਵਾ ਕੇ ਲਿਆਤੇ ਨੇ ਅੱਜ।
ਮੈਂ ਬਣਾਉਣਾ, ਚਲੋ ਮੈਗੀ ਮੰਮਾ।
ਹਾਂਜੀ ਪੁੱਤ।
ਆਹ ਮੈਗੀ ਬਣਾਉਣਾ। ਤੇ ਪਹਿਲਾਂ ਬਾਕੀ ਚੀਜ਼ ਕਰਨੀ।
ਪਹਿਲਾਂ ਡਰੈਸ ਜੀ ਪਹਿਲਾਂ ਬਣਾ ਲਾ ਜੇ ਬਣਾਉਣੀ ਆ, ਫਿਰ ਕੋਈ ਨਾ ਡਰੈਸ ਬਾਅਦ 'ਚ ਠੰਡੀ ਹੋ ਜਾਊਗੀ।
ਨਹੀਂ ਮੰਮਾ, ਮੈਂ ਇਦੋਂ ਬਣਾ ਲੈਣਾ ਡਰੈਸ ਤੇ।
ਚਾ ਕਰਦੇ ਕਰਦੇ ਕਰਦੇ, ਚੇਂਜ ਕਰਦੇ ਫਿਰ ਪੁੱਤ।
ਆ ਬੈਗ ਪਿਆ ਰਹਿੰਦਾ।
ਹਾਂ ਹਾਂ, ਬੈਗ ਪਿਆ ਰਹਿੰਦਾ। ਚਲੋ ਉੱਥੇ ਅੰਦਰ ਕਿਹੜਾ ਲਾਈਟ ਆ ਗਈ।
ਆ ਜਾ ਤੂੰ, ਮੈਂ ਅੰਦਰ ਰੱਖ ਦਿੰਦੀ।
ਲਓ ਜੀ, ਅੱਜ ਗਰਮੀ ਬਹੁਤ ਜ਼ਿਆਦਾ ਸੀ, ਮਸਾਂ ਟਾਈਮ ਸਪੈਂਡ ਕੀਤਾ ਹੈਗਾ। ਤੇ ਹੁਣ ਆਪਾਂ ਗੁਰਸ਼ਰਨ ਦੀ ਮੈਗੀ ਬਣਾਉਂਦਾ ਗੁਰਸ਼ਰਨ, ਤੁਹਾਨੂੰ ਆਪਾਂ ਉਹ ਦਿਖਾਉਣੇ ਹੈਗੇ। ਤੇ ਹੁਣ ਆਪਣਾ ਗੁਰਸ਼ਰਨ ਮੈਗੀ ਬਣਾ ਰਿਹਾ ਹੈਗਾ। ਤੇ ਬਾਹਲੇ ਦਿਨਾਂ ਦਾ ਜਿੱਦ ਪਿਆ ਪਿਆ ਸੀ ਜੀ, ਮੈਨੂੰ ਮੈਗੀ ਲਿਆ ਕੇ ਦਿਓ ਮੰਮਾ ਮੈਗੀ, ਮੈਂ ਮੈਗੀ ਬਣਾਉਣੀ ਹੈਗੀ। ਵਾਲਾਂ ਦਾ ਕੀ ਹਾਲ ਹੋ ਗਿਆ ਪਿਆਂ ਦਾ। ਮੈਂ ਚੁੰਨੀ ਕੇਰਾਂ ਸੁਕਾ ਕੇ ਦੁਬਾਰੇ ਗਿੱਲੀ ਕਰਕੇ ਵੀ ਲੈ ਲਈ, ਫੇਰ ਵੀ ਚੁੰਨੀ ਉਹਦੀ ਸੁੱਕ ਗਈ, ਇੰਨੀ ਗਰਮੀ ਅੱਜ ਤਾਂ।
ਬੀਬੀ, ਬੀਬੀ,
ਹੋਰ ਹੀ ਵੱਟ ਜਾਗਾ। ਚਲ ਦਿਖਾਉਣੇ ਆਪਾਂ ਤੁਹਾਨੂੰ।
ਉਹ ਕਿੱਥੇ ਆ?
ਕੀ ਗਰਮ ਹੋ ਗਿਆ ਪੁੱਤ? ਇਹ ਚਮਚਾ ਤੂੰ ਬਾਹਲਾ ਫੁੱਲ ਛੱਡੀ ਬੈਠਾ, ਗੈਸ ਬਹੁਤ ਚੱਲਦਾ ਇਹ ਪੁੱਤ, ਇਹਨੂੰ ਥੋੜਾ ਜਿਹਾ ਸਲੋ ਰੱਖ।
ਠੰਡਾ ਕਰ ਲਿਆ। ਠੰਡਾ ਕਿੱਥੇ ਪਾਉ?
ਖੁਦ ਬਣਾ ਕੇ ਖਾਂਦਾ ਗੁਰਸ਼ਰਨ ਆਪਦੀ ਮੈਗੀ ਖੁਦ, ਸਾਡੀ ਬਣਾਈ ਹੋਈ ਨਹੀਂ ਪਸੰਦ ਕਰਦਾ ਹੈਗਾ।
ਕਿੰਨਾ ਕੁ ਪਾਣਾ?
ਪਾ ਲਾ, ਪਹਿਲਾਂ ਮੈਗੀ ਪਾ ਲੈਂਦਾ ਨਾ। ਚੱਲ ਪਾ ਲਾ, ਕੋਈ ਨਾ ਪਾ ਲਾ, ਘੋਲ ਲਾ ਹੁਣ
ਚੱਲ ਪਹਿਲਾਂ ਤਾਂ
ਪੁੱਤ। ਪਟਕਾ ਵੀ ਖੋਲ ਦਿੰਦਾ, ਗਰਮੀ ਆਉਂਦੀ ਹੋਊਗੀ ਤਾਂ।
ਨਹੀਂ, ਮੈਨੂੰ ਲੱਗਿਆ ਵੀਡੀਓ ਕਰ।
ਵੀਡੀਓ ਕਰਕੇ ਰੱਖ ਲਿਆ। ਠੀਕ ਹੈ ਜੀ,
ਤੇ ਬਾਲ ਖਿੰਡੇ ਤੇ।
ਓਕੇ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤਾ ਘਿਓ, ਨਾਲ ਹੀ ਪਾਤੀ ਮੈਗੀ।
ਕਿਉਂ?
ਗਰਮ ਕਰ ਛੱਡ ਲਾ ਪੁੱਤ, ਥੋੜਾ ਜਿਹਾ ਹੋਰ ਪਾ ਲੈਂਦਾ ਘਿਓ, ਥੋੜਾ ਸੀ।
ਥੋੜਾ ਸੀ। ਨਹੀਂ, ਬਹੁਤ ਆ,
ਹਾਂ, ਵਧਾ ਲਾ, ਵਧਾ ਲਾ ਗੈਸ, ਥੋੜਾ ਜਿਹਾ ਪਾ ਲਾ ਹੋਰ, ਮਾੜਾ ਜਿਹਾ ਹੋਰ, ਥੋੜਾ ਜਿਹਾ ਹੋਰ ਪਾ ਲੈਣਾ ਕੀ।
ਬਹੁਤ ਆ। ਉਹ ਦੇਖੋ ਜੀ, ਮਿਰਚ ਲੱਗਿਆ ਪਿਆ।
ਨਹੀਂ ਨਹੀਂ, ਥੋੜਾ ਜਿਹਾ ਹੋਰ ਪਾ ਲਾ,
ਕਿੰਨਾ ਕੁ ਪਾਵਾਂ?
ਬਸ ਬਹੁਤ ਆ। ਥੋੜਾ ਹਿਲਾ ਦੇ ਚਮਚੇ ਨਾਲ, ਘਿਓ ਨਾਲ ਨਾ ਸੈਲਫ ਸਾਰੀ ਗੰਦੀ ਕਰਤੀ ਚਮਚੇ ਨਾਲ।
ਹੂੰ, ਲਾਲ ਦੀ
ਚਮਚਾ ਵਿੱਚ ਨਾ ਰੱਖੀ ਪੁੱਤ, ਚੰਗਾ ਚੱਕ ਲਈ।
ਮੈਨੂੰ ਪਤਾ ਗਰਮ ਹੋ ਜੂਗਾ।
ਥੋੜਾ ਜਿਹਾ ਗੈਸ ਘਟਾ ਲਾ। ਹਾਂ, ਬਣ ਗਈ ਵੇ।
ਇਹਨੂੰ ਹੁਣ ਆਪਾਂ ਜੀ ਹਿਲਾਉਂਦੇ ਹੀ ਰਹਿਣਗੇ, ਹਿਲਾਉਂਦੇ ਹੀ ਰਹਿਣਗੇ,
ਕਿਵੇਂ? ਹਾਂਜੀ, ਨਹੀਂ ਫਿਰ ਕੀ ਹੋ ਜੂ ਜੀ,
ਲੱਗ ਜੂ ਥੱਲੇ।
ਨੀਚੇ ਲੱਗ ਜਾਊਗੀ।
ਹੁਣ ਤਾਂ ਬਸ 2-3 ਮਿੰਟਾਂ 'ਚ ਬਣ ਜਾਣੀ ਹੈ। ਸਾਰਾ ਪਾਣੀ ਦੇਖੋ, ਸਾਰਾ ਖਤਮ ਹੋ ਗਿਆ। ਪਾਣੀ ਖਤਮ ਹੋਣ ਲੱਗ ਰਿਹਾ।
ਮੂੰਹ 'ਚ ਪਾਣੀ ਆਉਂਦਾ। ਕਿਸੇ ਇੱਕ ਪੈਕਟ ਹੀ ਹੋਰ ਪਾ ਲੈਂਦਾ ਓਏ, ਡੈਡੀ ਵੀ ਲੈ ਲੈਂਦਾ।
ਇਹਨਾਂ ਬਹੁਤ। ਮੈਂ ਕੱਲ ਨੂੰ ਫਿਰ ਥੋੜੀ ਰਹਿਣਾ।
ਲੈ, ਕਹਿੰਦਾ ਕੱਲ ਨੂੰ ਥੋੜੀ ਰਹਿ ਜੂ ਮੈਨੂੰ। ਬੰਦਾ ਭੈੜਾ ਹੁੰਦਾ ਓਏ।
ਪਤਾ ਨਾ ਲਵਾਂਗੇ ਸਬਜ਼ੀ।
ਚਲੋ ਠੀਕ ਹੈ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਹਾਂ ਐਂਡ। ਮਿਲਾਂਗੇ ਨਿਊ ਜਿਹੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਬਲੌਗ ਕਿਹੋ ਜਿਹਾ ਲੱਗਿਆ, ਕਮੈਂਟ 'ਚ ਕਰਕੇ ਜ਼ਰੂਰ ਦੱਸਿਓ ਜੀ।